ਮਿੱਤਰੋ, ਬਠਿੰਡੇ ਗੋਨਿਆਣਾ ਰੋਡ ਤੇ ਹੁਣੇ ਹੁਣੇ ਭੱਜੀ ਆਉਂਦੀ ਕਾਰ ਦੇ ਚਾਰੇ ਟਾਇਰ ਤਾਂ ਹੋ ਗਏ, ਕਾਰ ਬਹੁਤ ਤੇਜ਼ ਸੀਗੀ। ਤੁਹਾਨੂੰ ਅਸੀਂ ਰੋਜ਼ ਹੀ ਕਹਿੰਦੇ ਰਹਿੰਦੇ ਬਾਈ ਹੌਲੀ ਚੱਲਿਆ ਕਰੋ, ਹੌਲੀ ਨਾਲ ਦੀ ਰੀਸ ਨਹੀਂ ਹੁੰਦੀ ਤੇ ਕਦੇ ਵੀ ਨਾ ਪਹੁੰਚਣ ਨਾਲੋਂ ਦੇਰ ਚੰਗੀ। ਪਿੱਛੇ ਤੁਹਾਡਾ ਪਰਿਵਾਰ ਡੀਕਦਾ, ਬੱਚੇ ਡੀਕਦੇ ਆ, ਨਾ ਜਾਣੀ ਕਿਸੇ ਦਾ ਮੂਹਰਲੇ ਦਾ ਹੀ ਆਪਾਂ ਨੁਕਸਾਨ ਕਰ ਦਈਏ, ਕਿੱਥੋਂ ਭਰਵਾਈ ਕਰਾਂਗੇ ਯਾਰ। ਮੇਰਾ ਵੀਰ ਹੌਲੀ ਚੱਲਿਆ ਕਰੋ। ਆਪ ਹੁਣ ਆ ਦੇਖੋ ਚਾਰੇ ਟਾਇਰ ਗੱਡੀ ਦੇ ਤਾਹਾਂ ਹੋ ਗਏ, ਬੰਦੇ ਇੱਕ ਕੱਢ ਲਏ, ਇੱਕ ਪਤਾ ਨਹੀਂ ਕਿੱਧਰ ਗਿਆ। ਉਹ ਬੰਦੇ ਇੱਕ ਦੂਜੇ ਨੂੰ ਦੋ ਬੰਦੇ ਹੀ ਵਿੱਚੋਂ ਲੱਭ ਰਹੇ ਆ। ਕਹਿੰਦਾ ਬਾਈ ਨਾਲ ਦਾ ਜਿਹੜਾ ਬੰਦਾ ਚਲਾਉਂਦਾ ਸੀ ਉਹ ਪਤਾ ਨਹੀਂ ਉਰਾ ਪਰਾਂ ਕਿੱਥੇ ਹੋ ਗਿਆ ਸੀ, ਵਿੱਚੋਂ ਵੀ ਗੱਡੀ ਫਰੋਲੀ। ਤੇ ਆਹ ਦੇਖੋ ਸੜਕ ਜਾਮ ਹੋ ਗਈ ਤਾਂ ਕਰਕੇ ਉੱਥੋਂ ਦੇ ਸਾਰੇ ਬੰਦਿਆਂ ਨੇ ਲਾ ਕੇ ਗੱਡੀ ਪਰੇ ਕਰੀ। ਤੇ ਬੰਦੇ ਇਹ ਨਕੋਦਰ ਦੇ ਦੱਸੇ ਜਾ ਰਹੇ, ਜਿਹੜਾ ਇੱਕ ਦੂਜਾ ਬੰਦਾ ਹੈਗਾ ਤੁਹਾਨੂੰ ਦਿਖਾਉਣਾਗਾ ਜਿਹੜਾ ਨਾਲ ਸਾਈਡ ਤੇ ਬੈਠੇ, ਉਹ ਕਹਿੰਦਾ ਮੈਂ ਬਾਈ ਨੂੰ ਬਹੁਤ ਕਿਹਾ ਵੀ ਹੌਲੀ ਚੱਲ ਬਾਈ, ਹੌਲੀ ਚੱਲ, ਹੌਲੀ ਚੱਲ। ਕਹਿੰਦਾ ਪਤਾ ਨਹੀਂ ਕੀ ਹੋਇਆ ਸੀ ਬਾਈ, ਕਹਿੰਦਾ ਦੱਬੀ ਤੁਰਿਆ ਜਾਂਦਾ ਸੀ। ਵਿੱਚ ਉੱਥੇ ਇਹ ਵੀ ਕਹਿਣ ਸੁਣਿਆ ਸੁਣਨ ਨੂੰ ਮਿਲਿਆ ਵੀ ਪਿੱਛੇ ਕਿਸੇ ਦੇ ਵਿੱਚ ਗੱਡੀ ਲੱਗ ਲੋਕੀ ਤਾਂ ਕਰਕੇ ਭਜਾ ਰਹੇ ਸੀਗੇ, ਇਹ ਨਹੀਂ ਪਤਾ। ਆਹ ਅੰਕਲ ਖੜਾ ਜਿਹੜਾ ਨੀਲੀ ਸ਼ਰਟ ਵਾਲਾ ਆ, ਇਹ ਸਾਈਡ ਤੇ ਕਨੈਕਟਰ ਸਾਈਡ ਤੇ ਬੈਠਾ ਸੀਗਾ, ਇਹ ਦੱਸ ਰਿਹਾ, ਕਹਿੰਦਾ ਬਾਈ ਮੈਂ ਬਹੁਤ ਕਿਹਾ ਵੀ ਹੌਲੀ ਚੱਲ। ਮੇਰਾ ਵੀਰ ਹੱਥ ਬੰਨ ਕੇ ਬੇਨਤੀ ਹੈ, ਜੱਗ ਤੇ ਵਾਰੀ ਵਾਰੀ ਨਹੀਂ ਆਉਣਾ, ਹੌਲੀ ਚੱਲਿਆ ਕਰੋ, ਹੌਲੀ ਨਾਲ ਦੀ ਰੀਸ ਨਹੀਂ। ਤੁਹਾਡੀ ਗੱਡੀ ਐਵਰੇਜ ਵੀ ਵੱਧ ਨਹੀਂ, ਤੁਹਾਨੂੰ ਦੇਖਣ ਵਾਲਾ ਵੀ ਗਾਲ ਨਹੀਂ ਕੱਢਦਾ। ਹੌਲੀ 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 ਭਰਾ ਆਪਣੇ, ਹੌਲੀ ਸ਼ੇਅਰ ਕਰ।